ਬਾਈ, ਕੋਈ ਗਾਣੇ ਸੁਣਾ ਦੇ ਕੋਈ ਯਾਰ।
ਗੀਤ ਸੁਣਾ ਦਿੰਦੇ ਆ ਬਈ ਯਾਰ।
ਉਹ ਸੁਣਾਈ ਕੋਈ ਸੈਡ Song ਯਾਰ।
ਸੈਡ Song ਸੁਣਾ ਦਿੰਦੇ ਆ। ਹਾਏ ਚੱਕੀ ਸੀ ਕਮੇਟੀ ਮੇਰੀ, ਸੁਣ ਲੈ ਕਹਾਣੀ, ਮੈਨੂੰ ਕੀ ਪਤਾ ਸੀ ਮੈਥੋਂ ਭਰੀ ਹੀ ਨਾ ਜਾਣੀ। ਹਾਏ ਚੱਕੀ ਸੀ ਕਮੇਟੀ ਮੇਰੀ, ਸੁਣ ਲੈ ਕਹਾਣੀ, ਮੈਨੂੰ ਕੀ ਪਤਾ ਸੀ ਮੈਥੋਂ ਭਰੀ ਹੀ ਨਾ ਜਾਣੀ। ਹਰ ਹਫਤੇ ਜਲੂਸ ਨਿਕਲੇ, ਚਿੱਤ ਕਰੇ ਕੁਝ ਖਾ ਕੇ ਮੈਂ ਮਰਾਂ। ਉਹ ਤੇਰਾ ਕਿਸ਼ਤਾ ਨੇ ਯਾਰ ਦੱਬ ਲਿਆ, ਤੇਰੇ ਪਿਆਰ ਦਾ ਮੈਂ ਦੱਸ ਕੀ ਕਰਾਂ। ਤੇਰੇ ਕਿਸ਼ਤਾ ਨੇ ਯਾਰ ਦੱਬ ਲਿਆ, ਤੇਰੇ ਪਿਆਰ ਦਾ ਮੈਂ ਦੱਸ ਕੀ ਕਰਾਂ। ਕੱਲ ਮੇਰੀ ਕਿਸ਼ਤ ਤੂੰ ਲਾ ਲਵੀਂ ਹਿਸਾਬ ਨੀ, ਭਰੀ ਨਾ ਜੇ ਗਈ ਹੋ ਜੂ ਇੱਜ਼ਤ ਖਰਾਬ ਨੀ। ਹਾਏ ਕੱਲ ਮੇਰੀ ਕਿਸ਼ਤ ਤੂੰ ਲਾ ਲਵੀਂ ਹਿਸਾਬ ਨੀ, ਭਰੀ ਨਾ ਜੇ ਗਈ ਹੋ ਜੂ ਇੱਜ਼ਤ ਖਰਾਬ ਨੀ। ਦੇ ਦੇ ਪੈਸੇ ਮਾੜੇ ਮੋਟੇ ਅਧੜੇ, ਤੂੰ ਵੀ ਕਹਿ ਦੇ ਝੱਟ ਉੱਠ ਜਾ ਪਰਾਂ। ਤੇਰਾ ਕਿਸ਼ਤਾ ਨੇ ਯਾਰ ਦੱਬ ਲਿਆ, ਤੇਰੇ ਪਿਆਰ ਦਾ ਮੈਂ ਦੱਸ ਕੀ ਕਰਾਂ। ਉਹ ਤੇਰਾ ਕਿਸ਼ਤਾ ਨੇ ਯਾਰ ਦੱਬ ਲਿਆ, ਤੇਰੇ ਪਿਆਰ ਦਾ ਮੈਂ ਦੱਸ ਕੀ ਕਰਾਂ।